ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਤਹਿਸੀਲ 'ਚ ਪੈਂਦੇ ਪਿੰਡਾਂ ਦੇ ਵਿੱਚ ਤੇਂਦੂਏ ਦਾ ਖੌਫ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਪਿੰਡ ਨਿੱਕੂ ਨੰਗਲ ਤੋਂ, ਜਿੱਥੇ ਘਰ ਦੇ ਨਾਲ ਹੀ ਚੁਗਣ ਵਾਸਤੇ ਬੰਨੀਆਂ ਬੱਕਰੀਆਂ ਤੇ ਖੁੰਖਾਰ ਜਾਨਵਰ ਵੱਲੋਂ ਹਮਲਾ ਕਰਕੇ ਉਸ ਨੂੰ ਮਾਰ ਦੇਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪਰਿਵਾਰਕ ਮੈਂਬਰਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀਆਂ ਬੱਕਰੀਆਂ ਨੂੰ ਘਰ ਦੇ ਨਾਲ ਹੀ ਬੰਨਿਆ ਹੋਇਆ ਸੀ ਕਿ ਬਾਅਦ ਦੁਪਹਿਰ ਜਾਨਵਰ ਵੱਲੋਂ ਹਮਲਾ ਕਰਕੇ ਦੋਨਾਂ ਬੱਕਰੀਆਂ ਨੂੰ ਮਾਰ ਦਿੱਤਾ ਗਿਆ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਛੋਟੀ ਬੱਕਰੀ ਤਾਂ ਖਾ ਲਈ ਗਈ ਹੈ ਅਤੇ ਦੂਸਰੀ ਬੱਕਰੀ ਨੂੰ ਮਾਰ ਦਿੱਤਾ ਗਿਆ ਹੈ। ਪਰਿਵਾਰ ਨੇ ਤੇਂਦੂਏ ਨੂੰ ਫੜਨ ਅਤੇ ਬੱਕਰੀਆਂ ਦਾ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ ਵਿਭਾਗ ਕੋਲ।
ਕਿਆ ਨਾਮ ਹੈ ਜੀ?
ਸੋਮਨਾਥ ਹੈ ਜੀ।
ਸੋਮਨਾਥ, ਕਿਆ ਹੋਇਆ ਇੱਥੇ? ਕਿੱਦਾਂ ਦਾ ਮਾਹੌਲ ਹੈ ਇਸ ਵੇਲੇ? ਕਿਆ ਹੋਇਆ? ਕਿਹੜਾ ਪਿੰਡ ਹੈ? ਕਿਹਦਾ ਘਰ ਹੈ?
ਸਾਰੇ ਪਿੰਡ ਨਿੱਕੂ ਨੰਗਲ ਉੱਪਰ ਹੈ ਜੀ। ਠੀਕ ਹੈ ਜੀ, ਇਹ ਬੋਦਰ ਰਾਮ ਹੈ ਜੀ, ਇਹਨਾਂ ਦੀ ਬੱਕਰੀਆਂ ਸੀ ਜੀ। ਇੱਥੇ ਇਹਨਾਂ ਨੇ ਆਪਣੇ ਘਰਾਂ ਦੇ ਕੋਲੇ ਬੰਨੀਆਂ ਹੋਈਆਂ ਸੀਗੀਆਂ ਜੀ, ਤੇ ਪਤਾ ਨਹੀਂ ਲੱਗਿਆ ਕਿਸ ਟਾਈਮ ਜੀ ਤੇਂਦੂਏ ਨੇ ਆ ਕੇ ਇਹਨਾਂ ਦੋਹਾਂ ਬੱਕਰੀਆਂ ਤੇ ਵਾਰ ਕਰ ਦਿੱਤਾ। ਇੱਕ ਤਾਂ ਤੁਹਾਨੂੰ ਤੁਸੀਂ ਦੇਖ ਹੀ ਲਿਆ, ਸਾਰੀ ਖਾ ਚੁੱਕਿਆ। ਇੱਕ ਗਲ ਤੇ ਫਾੜ ਕੇ ਨਾ ਮਾਰ ਕੇ ਸੁੱਟ ਦਿੱਤੀ।
ਹੁਣ ਕਿੱਦਾਂ ਦਾ ਮਾਹੌਲ ਹੈ? ਸ਼ਾਮ ਵੀ ਹੋ ਰਹੀ ਹੈ।
ਸਰ, ਸ਼ਾਮ ਹੋ ਰਹੀ ਹੈ, ਸਾਰੇ ਡਰੇ ਪਏ ਜੀ, ਵੀ ਕਿਤੇ ਦੁਬਾਰਾ ਆ ਕੇ ਸਾਡੇ ਤੇ ਨਾ ਹਮਲਾ ਕਰ ਦੇਵੇ ਘਰਾਂ ਦੇ ਵਿੱਚ ਜੀ। ਜਦੋਂ ਘਰਾਂ ਦੇ ਕੋਲ ਹੀ ਬੰਨੀਆਂ ਬੱਕਰੀਆਂ ਤੇ ਹਮਲਾ ਕਰ ਸਕਦਾ ਤੇ ਇਨਸਾਨ ਤੇ ਵੀ ਹਮਲਾ ਕਰ ਸਕਦਾ ਜੀ।
ਕਿਆ ਮੰਗ ਕਰਦੇ ਸੋਮਨਾਥ ਜੀ?
ਮੰਗ ਤਾਂ ਇਹੀ ਹੈ ਸਰ, ਇਹਨਾਂ ਨੂੰ ਜੋ ਵੀ ਇਹਦਾ ਦੇਖੋ ਮੁਆਵਜ਼ਾ ਬਣਦਾ ਹੈ ਗੌਰਮੈਂਟ ਬਖਾ ਤੇ, ਉਹ ਇਹਨਾਂ ਨੂੰ ਦਿੱਤਾ ਜਾਵੇ। ਗਰੀਬ ਬੰਦੇ ਆ ਜੀ, ਇਹੀ ਤਾਂ ਦਾਰਮਦਾਰ ਹੈ ਵਿਚਾਰਿਆਂ ਦਾ। ਇਹਨਾਂ ਦਾ ਕਿਹੜਾ ਕੋਈ ਨੌਕਰੀ ਪੇਸ਼ਾ, ਕੋਈ ਦਿਹਾੜੀ ਇਹਨਾਂ ਤੇ ਨਹੀਂ ਵਿਚਾਰੇ ਦੇ ਲੱਗਦੀ। ਠੀਕ ਹੈ ਨਹੀਂ? ਇਹਨਾਂ ਦੇ ਵਿਚਾਰਿਆਂ ਦਾ ਪਹਿਲੇ ਬਹੁਤ ਨੁਕਸਾਨ ਹੋ ਚੁੱਕਿਆ ਹੈ, ਬਾਹਾਂ ਫ੍ਰੈਕਚਰ ਹੋ ਗਈਆਂ ਦੇ ਪਿੱਛੇ।
ਵਿਭਾਗ ਨੂੰ ਸੂਚਿਤ ਕੀਤਾ?
ਵਿਭਾਗ ਨੂੰ ਸਰ ਸੂਚਿਤ ਕੀਤਾ ਤਾਂ ਹੈ, ਸੋ ਦੇਖੋ।
ਆਇਆ ਨਹੀਂ ਕੋਈ ਤੱਕ?
ਹਾਲੇ ਤੱਕ ਨਹੀਂ ਆਇਆ ਸਰ ਕੋਈ ਵੀ।
ਸਾਡੇ ਘਰ ਚ ਮਾਹੌਲ ਜੀ, ਮੇਰੇ ਘਰ ਵਾਲੇ ਨੂੰ 2 ਸਾਲ ਹੋ ਗਏ ਲੱਤਾਂ ਬਾਹਾਂ ਤੋਂ ਬੈਠਾ।
ਕੋਈ ਗੱਲ ਨਹੀਂ,
ਬੇਟਾ ਮੇਰਾ ਨੂੰ 3-4 ਮਹੀਨੇ ਹੋ ਗਏ, ਉਹਦੀ ਲੱਤ ਟੁੱਟੀ ਵੀ ਹੈ, ਅਜੇ ਵੀ ਕੰਮ ਨਹੀਂ ਕਰ ਸਕਦਾ। ਦੋ ਮੇਰੇ ਬੱਚੇ ਦੇਰ ਦੇ ਆ ਮੇਰੇ ਕੋਲ, ਕੋਈ ਕੰਮ ਕਰਨ ਵਾਲਾ ਹੈ ਹੀ ਨਹੀਂ।
ਕਿਆ ਮੰਗ ਕਰਦੇ ਸਰਕਾਰ ਤੁਸੀਂ ਵਿਭਾਗ ਤੋਂ, ਚੀਤਾ ਫੜਨਾ ਚਾਹੀਦਾ?
ਫੜਨਾ ਚਾਹੀਦਾ ਜਾਂ ਮੈਨੂੰ ਇਹਦਾ ਮੁੱਲ ਦੇ ਦੇਣ, ਜੋ ਬਣਦਾ ਮੈਨੂੰ ਮਿਲ ਜਾਣਾ ਚਾਹੀਦਾ ਮੈਨੂੰ।
ਨਾਮ ਗੌਰਵ ਭਾਜੀ, ਪਿੰਡ ਨਿੱਕੂ ਨੰਗਲ। ਭਾਜੀ, ਇੱਥੇ ਬੱਕਰੀਆਂ ਸੀ ਬੰਨੀ ਵੀ ਤੇ ਚੁਗਣ ਵਾਸਤੇ ਜੀ। ਭਾਜੀ, ਤੇਂਦੂਆ ਪੈ ਗਿਆ ਜੀ ਦਿਨ ਦਿਹਾੜੇ ਅੱਜ। ਘਰ ਦੇ ਕੋਲੇ ਆ ਭਾਜੀ, ਬੱਕਰੀਆਂ ਦੋਹੇ ਮਾਰਤੀਆਂ ਜੀ।
ਤੇ ਇੱਕ ਬੱਕਰੀ ਕੋ?
ਹਾਂਜੀ, ਇੱਕ ਮਾਰ ਕੇ ਛੱਡਤੀ, ਇੱਕ ਜ਼ਿਆਦਾ ਖਾ ਲਈ ਭਾਜੀ।
ਇੱਕ ਬੱਕਰੀ ਛੋਟੀ ਸੀ।
ਹਾਂਜੀ, ਇੱਕ ਛੋਟੀ ਦੀ, ਇੱਕ ਸੂਣ ਵਾਲੀ ਦੀ ਭਾਜੀ।
ਕਿੱਦਾਂ ਦਾ ਮਾਹੌਲ ਹੈ ਹੁਣ ਉੱਥੇ?
ਹੁਣ ਭਾਜੀ ਮਾਹੌਲ ਤੁਹਾਡੇ ਸਾਹਮਣੇ।
ਦਹਿਸ਼ਤ ਦਾ।
ਹਾਂਜੀ, ਹਾਂਜੀ ਭਾਜੀ, ਇੱਦਾਂ ਦੇ ਬੰਦਿਆਂ ਨੂੰ ਵੀ ਪੈਣਾ ਆਪਣਾ ਜੀ ਹੁਣ। ਪਹਿਲੇ ਵੀ ਭਾਜੀ ਕਈ ਖਾਧੀਆਂ ਉਹਨਾਂ ਅੱਗੇ ਪਿੱਛੇ ਵੀ।
ਕਿਆ ਮੰਗ ਕਰਦੇ ਤੁਸੀਂ ਵਿਭਾਗ ਤੋਂ?
ਮੰਗ ਭਾਜੀ ਹੁਣ ਫੜੋ ਜੱਥੇ ਦੂਏ ਨੂੰ ਜੀ। ਇੱਥੇ ਭਾਜੀ ਰਿਕਸ ਹੈ ਜੀ, ਹੋਰ ਵੀ ਜਾਨਵਰ ਚੱਕ ਲੈਣੇ ਇੱਦਾਂ ਹੁਣ।